ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਅੱਜ ਦਾ ਵਿਸ਼ਾ ਹੈ ਸਾਡੇ ਪਿਆਰੇ। ਇਹਦੇ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਸਾਡੇ ਪਿਆਰੇ ਕਿਹੋ ਜਿਹੇ ਹੋਣੇ ਚਾਹੀਦੇ ਹਨ ਜਾਂ ਕਿਹੋ ਜਿਹੇ ਹੋਣ। ਜੋ ਵਿਅਕਤੀ ਜਾਂ ਵਸਤੂ ਸਾਨੂੰ ਪਹਿਲੀ ਨਜ਼ਰੇ ਭਾ ਜਾਵੇ, ਉਹ ਹੀ ਪਿਆਰੀ ਤੇ ਸੋਹਣੀ ਤੇ ਅਨੋਖੀ ਲੱਗਦੀ ਹੈ। ਇਸੇ ਆਧਾਰ 'ਤੇ ਮਾਂ ਨੂੰ ਆਪਣੀ ਸੰਤਾਨ, ਚਿੱਤਰਕਾਰ ਨੂੰ ਆਪਣਾ ਚਿੱਤਰ, ਸਾਹਿਤਕਾਰ ਨੂੰ ਆਪਣੀ ਰਚਨਾ ਪਿਆਰੀ ਲੱਗਦੀ ਹੈ। ਕਿਸੇ ਦਾ ਪਿਆਰਾ ਲੱਗਣਾ ਸਾਡਾ ਨਿੱਜੀ ਫੈਸਲਾ ਹੁੰਦਾ ਹੈ। ਮਨੁੱਖ ਜਿਸ ਨੂੰ ਪਸੰਦ ਕਰਦਾ ਹੈ, ਉਸ ਨਾਲ ਬਹਿਸ ਨਹੀਂ ਕਰਦਾ, ਕਿਉਂਕਿ ਪਸੰਦ ਕਰਨਾ ਸਹਿਮਤ ਹੋਣ ਦਾ ਖੇਤਰ ਹੈ। ਹਰ ਮਨੁੱਖ ਨੂੰ ਅਜਿਹੇ ਪਿਆਰੇ ਦੀ ਲੋੜ ਹੁੰਦੀ ਹੈ, ਜਿਸ ਨਾਲ ਅੰਦਰਲੀਆਂ ਤੇ ਬਾਹਰਲੀਆਂ ਸਭ ਗੰਢਾਂ ਖੋਲ੍ਹੀਆਂ ਜਾ ਸਕਣ। ਦੁੱਖ ਸੁੱਖ ਪਿਆਰਿਆਂ ਨਾਲ ਹੀ ਕੀਤੇ ਜਾਂਦੇ ਹਨ। ਜੋ ਲੋਕ ਸਾਨੂੰ ਪਿਆਰੇ ਲੱਗਦੇ ਹਨ, ਉਹਨਾਂ ਨਾਲ ਨੱਚਣ ਵਿੱਚ ਵੀ ਥਕਾਵਟ ਨਹੀਂ ਹੁੰਦੀ। ਅਸੀਂ ਉਹਨਾਂ ਦੀ ਹਾਜ਼ਰੀ ਨੂੰ ਲਗਾਤਾਰ ਮਾਣਨਾ ਚਾਹੁੰਦੇ ਹਾਂ। ਸਾਡੀ ਸੋਚ ਜਿਸ ਨੂੰ ਚੁਣ ਲੈਂਦੀ ਹੈ, ਉਸ ਨੂੰ ਵਿਸ਼ੇਸ਼ ਬਣਾ ਦਿੰਦੀ ਹੈ। ਵਿਸ਼ੇਸ਼ ਬਣਾਉਣ ਦੀ ਇਸ ਪ੍ਰਕਿਰਿਆ ਨੂੰ ਹੀ ਪਿਆਰ ਕਹਿੰਦੇ ਹਨ। ਪਿਆਰੇ ਨਾਲ ਅਸੀਂ ਜ਼ਿੰਦਗੀ ਦੀਆਂ ਸਿਖਰਾਂ ਤੇ ਡੂੰਘਾਈਆਂ ਮਾਪਦੇ ਹਾਂ। ਜੀਵਨ ਦੀਆਂ ਮੁਸੀਬਤਾਂ ਸਾਨੂੰ ਆਪਣੇ ਪਿਆਰਿਆਂ ਦੇ ਹੋਰ ਨੇੜੇ ਲੈ ਆਉਂਦੀਆਂ ਹਨ। ਪਿਆਰਿਆਂ ਵਿੱਚ ਪਿਆਰਿਆਂ ਨੂੰ ਦਰਦ ਹੰਢਾਉਣ ਦੀ ਮੌਜ ਮਿਲਦੀ ਹੈ। ਪਿਆਰ ਇੱਕ ਆਨੰਦਮਈ ਖੇਤਰ ਹੈ। ਪਿਆਰ ਇੱਕ ਸੱਜਰਾ ਤੇ ਨਰੋਆ ਅਨੁਭਵ ਹੁੰਦਾ ਹੈ। ਇਸ ਦਾ ਉਮਰ ਜਾਂ ਜਵਾਨੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਪਿਆਰ ਸਿਰਫ ਵਿਅਕਤੀਆਂ ਨਾਲ ਨਹੀਂ ਕੀਤਾ ਜਾ ਸਕਦਾ। ਪਿਆਰ ਇੱਕ ਕੁਦਰਤੀ ਵਰਤਾਰਾ ਹੈ, ਜੋ ਸਾਰੀ ਕਾਇਨਾਤ ਨੂੰ ਆਪਣੇ ਕਲਾਵੇ ਵਿੱਚ ਲੈ ਲੈਂਦਾ ਹੈ। ਅਸੀਂ ਪਰਮਾਤਮਾ ਦੀ ਸਾਜੀ ਸਾਰੀ ਕਾਇਨਾਤ, ਜਿਵੇਂ ਪਸ਼ੂ, ਪੰਛੀਆਂ ਤੇ ਖਾਸ ਤੌਰ 'ਤੇ ਕੁਦਰਤ ਵੱਲੋਂ ਉਗਾਏ ਹੋਏ ਰੁੱਖਾਂ ਨੂੰ ਪਿਆਰਿਆਂ ਵਾਂਗ ਪਿਆਰ ਕਰੀਏ। ਜਵਾਨੀ ਵਿੱਚ ਬਹੁਤ ਸਾਰੀਆਂ ਖਾਹਿਸ਼ਾਂ ਸਾਨੂੰ ਪ੍ਰਭਾਵਿਤ ਕਰਦੀਆਂ ਹਨ।
ਜਿਉਂ-ਜਿਉਂ ਸਾਡਾ ਅਨੁਭਵ ਵੱਧਦਾ ਹੈ, ਪਿਆਰਿਆਂ ਦੀ ਚੋਣ ਨਿੱਖਰਦੀ ਜਾਂਦੀ ਹੈ। ਹੰਢਣਸਾਰ ਸੋਚ ਸਾਡੀ ਚੋਣ ਨੂੰ ਸਾਰੇ ਗੁਣਾਂ ਔਗਣਾਂ ਦੀ ਨਿਰਖ ਪਰਖ ਦਾ ਆਧਾਰ ਬਖਸ਼ਦੀ ਹੈ। ਤਦੇ ਇਸ ਸਮੇਂ ਵਿੱਚ ਦੋਸਤੀਆਂ ਤੇ ਰਿਸ਼ਤੇਦਾਰੀਆਂ ਦੀ ਸਮਝ ਪੈਂਦੀ ਹੈ ਤੇ ਉਹੀ ਪ੍ਰਵਾਨ ਚੜ੍ਹਦੀਆਂ ਹਨ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਧੰਨਵਾਦ। ਇਹਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਸ ਦੇ ਵਿੱਚ ਕਿੱਥੇ ਕੀ ਨੁਕਸ ਹਨ, ਮੈਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੀ।